ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ ਸੁਣਾਓ, ਕੀ ਹਾਲ ਚਾਲ ਆ?
ਬਸ ਵਧੀਆ, ਚੜ੍ਹਦੀ ਕਲਾ, ਠੀਕ ਠਾਕ ਆ ਜੀ, ਤੁਸੀਂ ਸੁਣਾਓ?
ਠੀਕ ਠਾਕ ਆ। ਤੇ ਬਾਬਾ ਜੀ, ਮੁੱਖ ਮੰਤਰੀ ਦੇ ਬਾਰੇ ਕੋਈ ਵਿਚਾਰ ਦੱਸੋ ਵੀ ਕੀ ਤੁਹਾਡੇ ਵਿਚਾਰ ਵਾ?
ਮੁੱਖ ਮੰਤਰੀ ਆਪਣਾ ਟਿਕਟੌਕ ਵਾਲਾ?
ਹਾਂਜੀ, ਹਾਂਜੀ।
ਵਾਲਾ, ਹਾਂਜੀ, ਉਹਦੇ ਬਾਰੇ ਵਿਚਾਰ ਇਹ ਆ ਕਿ ਜਿਵੇਂ ਕਿ ਪਿੰਡ ਵਾਲਿਆਂ ਨੇ ਰਲ ਮਿਲ ਕੇ ਸਾਰਿਆਂ ਨੇ ਕਕਾਰਾਂ ਦੀ ਬਹੁਤ ਬੇਅਦਬੀ ਕੀਤੀ ਸੀ, ਤੇ ਚਲੋ ਉਹਨਾਂ ਨੇ ਆਪਣੀ ਹੁਣ ਮਾਫੀ ਮੰਗ ਲਈ ਆ। ਤੇ ਬਾਕੀ ਮਾਝੇ ਦੀ ਮਝੈਲ ਫੌਜ ਖਾਲਸਾ ਨਿਹੰਗ ਸਿੰਘ ਫੌਜ, ਉਹਦੀ ਵੀ ਪੂਰੀ ਫੁੱਲ ਸਪੋਰਟ ਕਰਦੇ ਅਸੀਂ ਤੇ ਕਰਦੇ ਰਵਾਂਗੇ, ਜਿਹੜਾ ਸਾਡਾ ਅੰਮ੍ਰਿਤੀਆ ਸਿੰਘ ਆ। ਤੇ ਦੂਜੀ ਗੱਲ ਸੁਣਨ ਦੇ ਵਿੱਚ ਆਈ ਆ ਕਿ ਬੱਬੂ ਮਾਨ ਜਿਹੜਾ ਆਪਣਾ ਗਾਇਕ ਕਲਾਕਾਰ ਆ, ਬਹੁਤ ਹਾਈ ਫਾਈ ਕਲਾਕਾਰ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਉਹਨੇ ਵੀ ਉਹ ਬੱਚੇ ਦੀ ਸਪੋਰਟ ਕੀਤੀ ਆ ਤੇ ਆਪਾਂ ਵੀ ਕਰਦੇ ਆ। ਤੇ ਦਾਸ ਕੁਝ ਦਿਨਾਂ ਨੂੰ ਦੀਨੇਵਾਲ ਪਿੰਡ ਜਾਊਗਾ ਤੇ ਉਹਨਾਂ ਦੇ ਨਾਲ, ਘਰ ਵਾਲਿਆਂ ਦੇ ਨਾਲ, ਉਹ ਆਪਣੇ ਧਰਮਪ੍ਰੀਤ ਬੱਚੇ ਦੇ ਨਾਲ, ਵੀਰ ਦੇ ਨਾਲ ਗੱਲਬਾਤ ਕਰਕੇ ਆਊਗਾ ਵੀ ਕੀ ਗੱਲਬਾਤ, ਅਸਲ ਮਾਜਰਾ ਕੀ ਹੋਇਆ। ਤੇ ਅਗਲੀਆਂ ਵੀਡੀਓ ਵੇਖਣ ਵਾਸਤੇ ਇਹ ਚੈਨਲ ਦੇ ਨਾਲ ਜੁੜ ਜਾਣਾ ਤੇ ਦਾਸ ਕੋਈ ਨਾ ਕੋਈ ਕਾਰਵਾਈ ਨਵੀਂ ਪਾ ਕੇ ਜ਼ਰੂਰ ਆਊਗਾ। ਇਸ ਦੇ ਨਾਲ ਮੈਂ ਆਪਣੇ ਵੀਰਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਆ ਕਿ ਜਿਵੇਂ ਕਿ ਆਪਾਂ ਕੋਈ ਕਕਾਰਾਂ ਦੀ ਬੇਅਦਬੀ, ਕੋਈ ਪੱਗ ਦੀ, ਕੋਈ ਦਮਾਲੇ ਦੀ ਕੋਈ ਬੇਅਦਬੀ ਕਰਦਾ ਤੇ ਉਹਦੇ ਨਾਲ ਅਸੀਂ ਸਖਤ ਤੋਂ ਸਖਤ ਕਾਰਵਾਈ ਸਖਤ ਕਰਾਂਗੇ ਤੇ ਬਾਕੀ ਬਖਸ਼ਿਆ ਨਹੀਂ ਜਾਊਗਾ ਉਹ। ਇਸ ਦੇ ਨਾਲ ਮੈਂ ਇੰਨਾ ਕਹਿਣਾ ਚਾਹੁੰਦਾ, ਦਾਸ ਦੀਪ ਸਿੰਘ ਖਾਲਸਾ ਨਿਹੰਗ ਸਿੰਘ ਫੌਜ ਦੀਨੇਵਾਲ ਪਿੰਡ ਜਾਊਗੀ, ਉੱਥੇ ਜਾ ਕੇ ਗੱਲ ਕਰਾਂਗੇ ਤੇ ਤੁਸੀਂ ਅਗਲੀਆਂ ਵੀਡੀਓ ਵੇਖਣ ਦੇ ਵਾਸਤੇ ਸਾਡੇ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।